ਫਗਵਾੜਾ ਦੇ ਪਿੰਡ ਖੋਥੜਾ, ਜਿੱਥੇ ਕਿ ਫਗਵਾੜਾ ਦਾ ਰਹਿਣ ਵਾਲਾ ਇੱਕ ਵਿਅਕਤੀ ਆਪਣੇ ਦੋਸਤ ਨੂੰ ਮਿਲਣ ਲਈ ਉਸਦੇ ਪਿੰਡ ਗਿਆ ਸੀ, ਪਰ ਰਸਤੇ ਵਿੱਚ ਹੀ ਕੁਝ ਨਸ਼ੇੜੀਆਂ ਨੇ ਰੋਕ ਕੇ ਉਸ ਤੇ ਹਮਲਾ ਕਰ ਦਿੱਤਾ ਤੇ ਉਸ ਦਾ ਮੋਟਰਸਾਈਕਲ ਖੋਹ ਲਿਆ। ਉਧਰ ਇਸ ਜ਼ਖਮੀ ਨੌਜਵਾਨ ਅਤੇ ਉਸਦੇ ਸਾਥੀਆਂ ਨੇ ਮੇਲੀ ਪੁਲਿਸ ਚੌਂਕੀ ਉੱਪਰ ਚੰਗੀ ਤਰ੍ਹਾਂ ਨਾਲ ਕਾਰਵਾਈ ਨਾ ਕਰਨ ਦੇ ਗੰਭੀਰ ਦੋਸ਼ ਲਗਾਏ ਹਨ।
ਮੇਰਾ ਨਾਂ ਹੈਗਾ ਭਾਜੀ ਨਵੀ ਨਵਦੀਪ ਸਿੰਘ।
ਹਾਂਜੀ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਸਾਰਾ?
ਭਾਜੀ ਮੈਂ ਨਾ ਇੱਕ ਮੇਰਾ ਖੋਤੜਾ ਮੁੰਡਾ ਸੀਗਾ ਯਾਰ ਦੋਸਤ, ਮੈਂ ਉਹਨੂੰ ਮਿਲਣ ਲਈ ਚੱਲਿਆ ਸੀਗਾ ਅਤੇ ਹੈ ਨਾ ਸਾਡਾ ਪ੍ਰੋਪਰਟੀ ਦਾ ਜਿੱਦਾਂ ਕੰਮ ਕਾਰ ਕਰਦੇ ਹਾਂ, ਜਿੱਦਾਂ ਉਹਨਾਂ ਕੋਲ ਮਿਲਣ ਚੱਲਿਆ, ਮੇਰਾ ਯਾਰ ਦੋਸਤ ਹੀ ਹੈਗਾ ਪੁਰਾਣਾ ਉਹ।
ਹੂੰ।
ਅਤੇ ਉਹ ਨਾ ਇੱਥੇ ਮੈਂ ਖੋਥੜਾ ਜਾਂਦਾ ਪਿਆ ਤਾਂ ਉੱਧਰਲੇ ਬਾਹਰਲੇ ਪਾਸੇ ਨਾ ਨਸ਼ੇੜੀ ਜਿਹੇ ਟਾਈਪ ਦੇ ਬੰਦੇ ਆ, ਉਹ ਪੈ ਗਏ ਮੈਨੂੰ।
ਹੂੰ। ਕਿੰਨੇ ਵਿਅਕਤੀ ਸੀਗੇ?
ਚਾਰ ਪੰਜ ਜਣੇ ਸੀ ਭਾਜੀ।
ਕੀ ਕਾਹਦੇ ਉੱਪਰ ਹਮਲਾ ਕੀਤਾ, ਕਿਸ ਚੀਜ਼ ਨਾਲ?
ਮੇਰੇ ਦੇ ਨਾਲ ਨਾ ਪਹਿਲਾਂ ਰਾਡਾਂ ਰੂਡਾਂ ਜਿਹੀਆਂ ਲੈ ਕੇ ਉਹਨਾਂ ਦੇ ਕੋਲ ਸੀਗੀਆਂ ਰਾਡਾਂ ਰੂਡਾਂ, ਉਹ ਪੈ ਕੇ ਮਾਰਨ ਲੱਗ ਗਏ ਮੇਰੇ ਉਹ।
ਹੂੰ।
ਤਾਂ ਮੇਰੇ ਆਹ ਗੁੱਟ ਦੇ ਉੱਤੇ ਸੱਟ ਸੁੱਟ ਲੱਗੀ ਆ। ਮੈਂ ਉਹ ਤੋਂ ਬੜੀ ਮੁਸ਼ਕਿਲ ਆਪਣੀ ਜਾਨ ਜੂਨ ਬਚਾ ਕੇ ਨਾ ਮੈਂ ਮੇਹਲੀ ਪਿੰਡ ਦੇ ਵਿੱਚ ਦੌੜ ਗਿਆ।
ਹੂੰ।
ਉੱਥੇ ਜਾ ਕੇ ਇੱਕ ਬਾਥਰੂਮ ਜਿਹਾ ਸੀਗਾ ਕਿਸੇ ਦਾ, ਬਾਥਰੂਮ 'ਚ ਮੈਂ ਲੁੱਕ ਗਿਆ।
ਹੂੰ।
ਮੈਂ ਆਪਣੇ ਮੁੰਡੇ ਯਾਰ ਦੋਸਤ ਨੂੰ ਲੋਕੇਸ਼ਨ ਸੈਂਡ ਕੀਤੀ, ਉਹ ਮੈਨੂੰ ਉੱਥੋਂ ਕੱਢ ਕੇ ਲਿਆਇਆ ਉਹ।
ਹੂੰ।
ਅਤੇ ਫਿਰ ਮੈਂ ਇੱਥੇ ਆਇਆ ਹੁਣ ਸਿੱਧਾ। ਮੇਰਾ ਮੋਟਰਸਾਈਕਲ ਖੋਹ ਲਿਆ ਉਹਨਾਂ ਨੇ।
ਹੂੰ।
ਮੋਟਰਸਾਈਕਲ 'ਤੇ ਮੈਂ ਸੀਗਾ, ਮੇਰਾ ਮੋਟਰਸਾਈਕਲ ਖੋਹ ਲਿਆ ਉਹਨਾਂ ਨੇ।
ਮੋਟਰਸਾਈਕਲ ਨੰਬਰ ਵਗੈਰਾ?
ਹਾਂ, ਮੋਟਰਸਾਈਕਲ ਦਾ ਨੰਬਰ ਹੈਗਾ ਜੀ PB 4827 ਆ ਪਿੱਛੇ ਇਹ ਹੋ ਗਏ।
ਕੋਈ ਪਹਿਚਾਣ 'ਚ ਹੈ ਵਿਅਕਤੀ?
ਪਹਿਚਾਣ 'ਚ ਮੇਰੀ ਨਾ ਇੱਕ ਵਿਅਕਤੀ ਮੈਂ ਪਹਿਚਾਣ 'ਚ ਹੈਗਾ ਮਾੜਾ ਮਾੜਾ, ਬਾਕੀ ਨਹੀਂ ਮੇਰੀ ਪਹਿਚਾਣ 'ਚ ਹੈਗੇ ਜੀ ਕੌਣ ਹੈ ਕੌਣ ਨਹੀਂ ਹੈਗੇ, ਨਸ਼ੇੜੀ ਨੇ ਜੀ ਉਹ।
ਹੂੰ।
ਮਨੀਸ਼ ਸੂਦ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਇੱਦਾਂ ਹੈ, ਸਾਡੀ ਪਾਰਟੀ ਸ਼ਿਵ ਸੈਨਾ ਸ਼ਿੰਦੇ ਦਾ ਇਹ ਨਵੀ ਸਿੰਘ ਵਾਈਸ ਪ੍ਰਧਾਨ ਆ ਜ਼ਿਲ੍ਹੇ ਦਾ। ਇਹ ਆਪਣੇ ਕਿਸੇ ਦੋਸਤ ਨੂੰ ਮਿਲਣ ਖੋਥੜਾਂ ਗਿਆ ਸੀਗਾ। ਉੱਥੇ ਇਹਨੂੰ ਕੁਛ ਅਣਪਛਾਤੇ ਬੰਦੇ ਪੈ ਗਏ, ਜਿਨ੍ਹਾਂ ਨੇ ਇਹਨਾਂ ਕੁੱਟਮਾਰ ਕੀਤੀ, ਇਹਦਾ ਮੋਟਰਸਾਈਕਲ ਖੋਹ ਲਿਆ, ਇਹਨਾਂ ਨੂੰ ਕਾਫੀ ਸੱਟਾਂ ਲੱਗੀਆਂ ਵਾ। ਸਾਡੀ ਉੱਥੇ ਦੇ ਜਿਹੜਾ ਮੇਹਲੀ ਦੇ ਹੈਗੇ ਆ ASI Satnam Singh, ਉਹਨਾਂ ਨਾਲ ਮੇਰੀ ਗੱਲ ਵੀ ਹੋਈ ਆ ਫੋਨ 'ਤੇ, ਪਰ ਮੈਨੂੰ ਉਹਨਾਂ ਨੇ ਕੋਈ ਵਧੀਆ ਰਿਸਪੌਂਸ ਨਹੀਂ ਦਿੱਤਾ ਜੀ। ਸਵੇਰ ਦਾ ਟਾਈਮ ਦਿੱਤਾ ਵਾ ਦੂਜੀ ਪਾਰਟੀ ਨੂੰ। ਮੈਂ ਉਹਨਾਂ ਨੂੰ ਇਹ ਕਿਹਾ ਵੀ ਇਹ ਕੋਈ ਬਹਿਸ ਵਸਾਈ ਦਾ ਮਸਲਾ ਨਹੀਂ ਹੈਗਾ, ਬੰਦੇ ਨਾਲ ਲੁੱਟ ਖੋਹ ਹੋਈ ਆ, ਜਿਹੜੇ ਬੰਦਿਆਂ ਨੇ ਕੀਤਾ ਜੇ ਉਹ ਤੁਸੀਂ ਟਰੇਸ ਕਰ ਲਏ ਆ ਤਾਂ ਉਹਨਾਂ ਨੂੰ ਪ੍ਰੋਪਰ ਢੰਗ ਨਾਲ ਇਨਵੈਸਟੀਗੇਟ ਕਰਕੇ ਫੜਿਆ ਜਾਵੇ। ਪਰ ਮੈਨੂੰ ਉਹਨਾਂ ਨੇ ਕੋਈ ਵਧੀਆ ਰਿਸਪੌਂਸ ਨਹੀਂ ਦਿੱਤਾ। ਬਾਕੀ ਉਹਦੀ ਚੱਲ ਰਹੀ ਆ, ਅੰਦਰ ਟ੍ਰੀਟਮੈਂਟ ਚੱਲ ਰਿਹਾ ਵਾ, ਜਿਸ ਹਿਸਾਬ ਨਾਲ ਵੀ ਹੋਊਗਾ ਉਸ ਹਿਸਾਬ ਨਾਲ ਅਗਲਾ।
ਕੋਈ ਸਰ ਕੈਸ਼ ਵਗੈਰਾ ਵੀ ਸੀ ਇਹਦੇ ਕੋਲ ਵਿਅਕਤੀ ਕੋਲ ਕਿ ਨਹੀਂ?
ਉਹਦੀ ਹਾਲੇ ਕੋਈ ਜਾਣਕਾਰੀ ਨਹੀਂ ਹੈਗੀ, ਕਿਉਂਕਿ ਹਾਲੇ ਫਿਲਹਾਲ ਉਹ ਇਹਨਾਂ
ਕਿੰਨੇ ਵਿਅਕਤੀਆਂ ਨੇ ਇਹਦੇ ਉੱਪਰ ਹਮਲਾ ਕੀਤਾ ਸਰ?
2 ਤੋਂ 3 ਸੀਗੇ ਜੀ।
ਦੋ ਤੋਂ ਤਿੰਨ ਜਣਿਆਂ ਨੇ ਇੱਥੇ ਹਮਲਾ ਕੀਤਾ।
ਹਾਂਜੀ।
ਦੋ ਤੋਂ ਤਿੰਨ ਜਣਿਆਂ ਨੇ ਇੱਥੇ ਹਮਲਾ ਕੀਤਾ।
ਅਤੇ ਕਿਸ ਚੀਜ਼ ਨਾਲ ਵਾਰ ਕੀਤਾ ਉਹਨਾਂ ਨੇ?
ਵਾਰ ਉਹਨਾਂ ਕੋਲ ਸਮਾਨ ਸੀਗਾ, ਹਨੇਰੇ 'ਚ ਨਹੀਂ ਪਤਾ ਲੱਗਾ ਇਹਨੂੰ। ਮੇਰੇ ਹਿਸਾਬ ਨਾਲ ਰੋਡ, ਜੋ ਇਹਨੇ ਦੱਸਿਆ ਰੋਡ ਵਗੈਰਾ ਸੀਗੀਆਂ ਉਹਦੇ ਕੋਲ, ਜਿਹੜੀ ਪਿੱਠ 'ਤੇ ਲੱਗੀ ਕਾਫੀ ਸੱਟ ਇਹਦੇ, ਚੈਸਟ 'ਤੇ ਵੀ ਲੱਗੀ ਹੈ।
ਕੋਈ ਵਿਅਕਤੀ ਪਹਿਚਾਣ 'ਚ ਆਏ?
ਨਹੀਂ, ਫਿਲਹਾਲ ਕੋਈ ਵਿਅਕਤੀ ਪਹਿਚਾਣ 'ਚ ਨਹੀਂ ਆਇਆ।
ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ?
ਮੰਗ ਇਹੀ ਰੱਖਦੇ ਆ ਕਿ ਜਿਹੜੇ ਬੰਦੇ ਲੁੱਟ ਖੋਹ ਦਾ ਕੰਮ ਕਰਦੇ ਆ, ਇਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ ਵਾ।
ਇੱਕ ਜਿਹੜੇ ਆਪਣੇ ਆਏ ਆ ਵਿਅਕਤੀ।
ਮੈਂ ਡਾਕਟਰ ਸਮੀਤਪਾਲ ਸਿੰਘ, ਸਿਵਲ ਹਸਪੀਟਲ ਫਗਵਾੜੇ ਤੋਂ ਦੱਸ ਰਿਹਾ ਕਿ ਸਾਡੇ ਕੋਲ ਇੱਕ ਪੇਸ਼ੈਂਟ ਆਏ ਨਵਦੀਪ ਸਿੰਘ ਨਾਂ ਦਾ, ਜਿਹਦੀ ਲੜਾਈ ਹੋਈ ਸੀਗੀ ਖੋਥੜਾ ਪਿੰਡ, ਬਟ ਉਹ ਸਾਡੇ ਡਿਸਟ੍ਰਿਕਟ ਦੇ ਅੰਡਰ ਨਹੀਂ ਆਉਂਦਾ, ਇਸ ਕਰਕੇ ਉਹਨੂੰ ਬੰਗੇ ਸਿਵਲ ਹਸਪੀਟਲ ਬੰਗੇ ਰੈਫਰ ਕਰ ਦਿੱਤਾ ਗਿਆ ਹੈ। ਪੇਸ਼ੈਂਟ ਦੀ ਕੰਡੀਸ਼ਨ ਠੀਕ ਆ।
ਪ੍ਰਾਇਮਰੀ ਟ੍ਰੀਟਮੈਂਟ ਦੇ ਕੇ ਉਹਨੂੰ ਪੇਸ਼ੈਂਟ ਨੂੰ ਰੈਫਰ ਕਰ ਦਿੱਤਾ।
ਕੋਈ ਨਾਮ ਵਗੈਰਾ ਹੈ ਸਰ?
ਪੇਸ਼ੈਂਟ ਦਾ ਨਾਮ ਨਵਦੀਪ ਸਿੰਘ ਆ।
ਕਿੱਥੇ ਦੇ ਰਹਿਣ ਵਾਲੇ ਆ?
ਇਹ ਸ਼ਹੀਦ ਊਧਮ ਸਿੰਘ ਨਗਰ ਦੇ ਹੈਗੇ, ਫਗਵਾੜਾ ਦੇ।
ਕੋਈ ਫਾਦਰ ਨੇਮ ਵਗੈਰਾ ਹੈ ਇਹਨਾਂ ਦਾ?
ਫਾਦਰ ਨੇਮ ਉਹਨਾਂ ਦਾ ਦਲਜਿੰਦਰ ਸਿੰਘ ਹੈ।
ਅਤੇ ਰੈਫਰ ਹੁਣ ਨਵਾਂਸ਼ਹਿਰ ਕੀਤਾ ਕਿ ਜਾਂ ਬੰਗੇ?
ਇਹ ਬੰਗੇ ਕੀਤਾ ਜੀ।